ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, welcome ਕਰਦੇ ਜੀ ਤੁਹਾਡਾ ਆਪਣੇ YouTube channel ਤੇ। ਉਲਟ ਪੁਲਟ ਹੋ ਚੱਲੇ। ਤੇ ਅੱਜ ਆਪਾਂ ਲੈ ਕੇ ਆਏ ਤੁਹਾਡੇ ਲਈ ਸੂਟ ਬਹੁਤ ਸੋਹਣੇ ਕਾਟਨ ਦੇ, ਜਿਹੜੇ ਕਿ ਤੁਹਾਨੂੰ ਪਤਾ ਆਪਾਂ ਹਰ ਵਾਰੀ ਸਸਤੀ ਰੇਂਜ 'ਚ ਲੈ ਕੇ ਆਉਂਦੇ ਆ ਤੇ ਬੜੇ ਘੈਂਟ ਲੈ ਕੇ ਆਉਂਦੇ ਆ। ਤੇ ਸਾਡੇ ਸੂਟ ਜਿਹੜੇ ਹੁੰਦੇ ਆ ਡੇਲੀ ਵੀਅਰ ਹੁੰਦੇ ਆ ਤੇ ਬਜਟ ਸੂਟ ਹੁੰਦੇ ਆ ਜਿਹੜੇ ਸਾਰਿਆਂ ਦੇ ਬਜਟ 'ਚ ਆਉਣ ਵਾਲੇ ਹੁੰਦੇ ਆ। ਤੇ ਆਜੋ।
ਸਾਰੇ ਲੈ ਸਕਦੇ ਆ।
ਸਾਰੇ ਲੈ ਸਕਦੇ ਆ। ਤੁਸੀਂ ਇੱਕ ਸੂਟ ਵੀ ਸਾਡੇ ਕੋਲ ਲੈ ਸਕਦੇ ਜੇ, ਪਰ ਆਪਾਂ ਕੋਸ਼ਿਸ਼ ਇਹ ਕਰਦੇ ਆ ਕਿ ਦੋ ਸੂਟ ਬੁੱਕ ਕਰੋ ਤਾਂ ਜੋ ਤੁਹਾਨੂੰ ਵੀ ਫਾਇਦਾ ਹੋਵੇ ਤੇ ਸਾਨੂੰ ਵੀ ਹੋਵੇ।
ਹਾਂਜੀ।
ਠੀਕ ਹੈ ਜੀ, ਦੋਵਾਂ ਦੇ ਵਿੱਚ ਸ਼ਿਪਿੰਗ ਜਿਹੜੀ ਸਾਨੂੰ ਉਹੀ ਪੈ ਜਾਣੀ ਹੈ ਤੇ ਤੁਹਾਨੂੰ ਵੀ ਜਿਹੜਾ ਆ ਕਿ ਸ਼ਿਪਿੰਗ ਲੈਸ ਮਿਲ ਜਾਣੀ ਹੈ। ਤੇ ਆਜੋ ਤੁਹਾਨੂੰ ਕਰਾਈਏ ਚੈੱਕ। ਪਹਿਲਾਂ ਹੀ ਦਿਖਾ ਸੂਟ ਜਿਹੜੀ ਕਿ ਮੈਚਿੰਗ।
ਇਹ ਸੂਟ ਹੈਗਾ, ਆ ਹੈਗਾ ਦੀ ਸ਼ਰਟ ਬਲੈਕ ਕਲਰ ਦੀ, ਵਿੱਚ ਹਲਕਾ ਹਲਕਾ ਪ੍ਰਿੰਟ ਆ ਤੇ ਨਾਲ ਇਹਦੇ ਵਾਈਟ ਕਲਰ ਦੀ ਬਾਟਮ।
ਆ ਲਓ ਜੀ, ਆ ਕਰੋ ਚੈੱਕ। ਹਾਂ ਹਾਂ, ਤੇ 2.5 2.5 ਮੀਟਰ ਦੀ ਕੱਟ ਜੇ ਇਹਨਾਂ ਦੀ, ਤੇ ਰੇਟ ਇਹਦਾ ਜਿਹੜਾ ਹੈਗਾ ਜੇ ਸਿੰਗਲ ਸੂਟ ਦਾ ਹੈਗਾ ਜੇ ਹਾਂ, ਦੋ ਬੁੱਕ ਕਰੋਗੇ ਤਾਂ 700 ਰੁਪਈਆ, ਸ਼ਿਪਿੰਗ ਹੋਊਗੀ ਫ੍ਰੀ।
400 ਰੁਪਈਆ ਤੇ ਡਬਲ ਦਾ ਹੋਊਗਾ 700 ਰੁਪਈਆ। ਤੇ ਡਬਲ ਦੇ ਵਿੱਚ ਫਾਇਦਾ ਜੀ।
ਡਬਲ 'ਚ ਫਾਇਦਾ ਜੀ, ਡਬਲ ਧਮਾਲ ਹੋ ਗਈ ਇਹਦਾ।
ਹਾਂ, ਤੇ ਆਏ ਤੇ ਦੂਜਾ ਪ੍ਰਿੰਟ।
ਆ ਲਓ ਜੀ ਇਹਦਾ ਦੂਜਾ ਪ੍ਰਿੰਟ। ਤੇ ਵੀਡੀਓ ਦੇ ਐਂਡ ਤੱਕ ਵੇਖਿਓ, ਐਂਡ ਤੇ ਸੂਟ ਦੇ ਬਹੁਤੇ ਐਂਡ ਕਰਾਏ ਜੇ।
ਇਹ ਨੇਵੀ ਬਲੂ ਇਹ ਹੈਗਾ ਨੇਵੀ ਬਲੂ ਕਲਰ ਤੇ ਆ ਗਿਆ ਵਾਈਟ ਆਈ ਸ਼ਰਟ, ਆ ਗਈ ਬਾਟਮ।
ਹਾਂਜੀ ਹਾਂਜੀ, ਤੇ ਸੇਮ, ਹਾਂ, 2.5 2.5 2.5 ਮੀਟਰ ਦੀ ਕੱਟ ਹੁੰਦੀ ਆ ਉਹਦੇ ਹਿਸਾਬ ਨਾਲ L 95 ਦੀ ਹੁੰਦੀ ਆ, ਤੇ ਇਹਦੀ ਜਿਹੜੀ ਕੱਟ ਆ ਉਹ ਨਿਕਲ ਆਉਂਦੀ ਆ 2.25 ਦੇ ਲਾਗੇ ਜਾਗੇ, 2.25 ਤੋਂ ਥੋੜੀ ਜਿਹੀ ਉੱਪਰ ਹੁੰਦੀ ਆ।
ਤੇ 2.5 2.5 ਮੀਟਰ ਦੀ ਵੀ ਜੀ। ਸ਼ਰਟ ਬਣ ਜਾਊਗੀ
ਬੜੇ ਆਰਾਮ ਨਾਲ, ਬੜੇ ਆਰਾਮ ਨਾਲ ਸਟ੍ਰੇਟ ਬਾਟਮ ਦੇ ਨਾਲ ਬਣ ਜਾਂਦੀ।
ਅੱਜ ਕੱਲ੍ਹ ਚੱਲਦੀਆਂ ਸਟ੍ਰੇਟ ਬਾਟਮ ਆ।
ਹਾਂ, ਆ ਲਓ ਜੀ,
ਬਾਟਮ ਸਾਰਾ ਵਾਈਟ ਹੀ ਆਊਗੀ। ਆ ਹੈਗਾ ਵਾ blue colour, sky blue colour,
sky blue, ਫਰੋਜੀ, ਕੁਛ ਵੀ ਕਹਿ ਲਓ।
ਨਾਲ ਵਾਈਟ ਕਲਰ ਦੀ ਬਾਟਮ।
ਬਾਟਮ ਵਾਈਟ ਕਲਰ ਦੀ ਜੇ ਤੇ ਬੜੀ ਘੈਂਟ ਜੀ ਬਾਟਮ ਜੇ, 2.5 2.5 ਮੀਟਰ ਦੀ ਕੱਟ ਦੇ ਨਾਲ ਜੇ। ਤੇ ਇਸ ਤੋਂ ਬਾਅਦ ਹਾਂ, ਬੜਾ ਸੌਫਟ।
ਕੱਪੜਾ ਵੀ ਬਹੁਤ ਸੋਹਣਾ ਇਹਦਾ, ਬਿਲਕੁਲ ਸੌਫਟ ਕੱਪੜਾ।
ਤੇ ਇਸ ਤੋਂ ਬਾਅਦ ਆ ਜਾਣਗੇ ਜਿਹਨੂੰ ਆਪਾਂ ਕੁੜਤੀ ਸੂਟ ਕਹਿ ਦਿੰਦੇ ਆ। ਇਹ ਵੀ ਕਰਾਓ ਚੈੱਕ ਜਿਹੜੀ ਖੋਲ ਕੇ।
ਆ ਇਹਦੀ ਸ਼ਰਟ ਆ
ਆ ਆ ਗਿਆ ਕੁੜਤੀ ਸੂਟ, ਇਹ ਆ ਗਿਆ ਫਰੰਟ ਇਹਦਾ ਸਾਰਾ ਜਿਹੜਾ ਜੇ ਡਿਜੀਟਲ
ਆਊਗਾ ਨੈਕ ਤੇ, ਆ ਨੈਕ ਤੇ ਡਿਜ਼ਾਈਨ ਆਊਗਾ, ਆ ਦੀ ਬਾਹਾਂ ਤੇ,
ਨੈਕ ਲਾਈਨ, ਇਹ ਬਾਹਾਂ ਤੇ ਗ੍ਰੇ ਕਲਰ ਜੇ ਇਹਦਾ ਆ, ਵਾਈਟ ਬਾਟਮ ਜੇ ਇਹਦੀ, ਥੱਲੇ ਘੇਰੇ ਤੇ ਦਿਖਾ ਦੇ।
ਨਾਲ ਆ ਇਹਦੇ ਘੇਰੇ ਤੇ।
ਆ ਹੈਗਾ ਜੇ ਘੇਰੇ ਦੇ ਉੱਪਰ ਇਹਦੇ, ਇਹ ਸਾਰਾ ਪ੍ਰਿੰਟ ਹੈਗਾ ਜੇ ਗ੍ਰੇ ਕਲਰ ਦਾ। ਇਹਦੀ ਬੈਕ ਸਾਈਡ ਦਿਖਾ ਦੇ। ਆ ਲਓ ਜੀ, ਆ ਹੈਗੀ ਜੀ।
ਬੈਕ ਤੇ ਡਿਜ਼ਾਈਨ ਬਣਾਉਣ ਦੀ ਲੋੜ ਨਹੀਂ ਪੈਣੀ, ਡਿਜ਼ਾਈਨ।
ਹਾਂ, ਆ ਬੈਕ ਸਾਈਡ ਤੇ ਡਿਜ਼ਾਈਨ ਆ ਜਾਣਾ ਨੈਕ ਦੇ, ਤੇ ਆ ਆ ਗਿਆ ਸਾਰਾ ਇਹਦਾ ਫਰੰਟ ਬੈਕ ਡਿਜ਼ਾਈਨ। ਇਹ ਬਿਨਾਂ ਦੁਪੱਟੇ ਤੋਂ ਜੇ, ਤੇ ਆ ਹੈਗੀ ਜੇ ਬਾਟਮ ਇਹਦੇ ਨਾਲ ਵਾਈਟ।
ਇਹ ਬਾਟਮ ਇਹਦੀ ਥੋੜੀ ਆਫ ਵਾਈਟ ਆ ਤੇ ਗ੍ਰੇ ਕਲਰ ਦੀ ਸ਼ਰਟ ਹੈ ਇਹਦੀ,
ਹਾਂ, ਗ੍ਰੇ ਕਲਰ ਦੀ ਸ਼ਰਟ ਆ। ਤੋਂ ਬਾਅਦ ਆ ਗਿਆ ਗਾਜਰੀ ਕਲਰ।
ਗਾਜਰੀ ਕਲਰ।
ਕਲਰ ਸਾਰੇ ਬੜੇ ਸੋਹਣੇ ਸੋਹਣੇ ਜੇ।
ਕਲਰ ਡਿਫਰੈਂਟ ਆ, ਡਿਜ਼ਾਈਨ ਥੋੜੇ ਸੇਮ ਸੇਮ ਹੀ ਆ।
ਹਾਂ।
ਆ ਫੇਰ ਨੈਕ ਤੇ।
ਉਹੀ ਆ ਪੈਟਰਨ ਉਹੀ ਆ ਜਾਣੇ ਆ, ਨੈਕ ਆ ਗਿਆ, ਬਾਹਾਂ ਆ ਗਈਆਂ, ਘੇਰਾ ਆ ਗਿਆ, ਬੈਕ ਸਾਈਡ ਆ ਗਈ।
ਨੈਕ, ਬਾਵਾਂ, ਘੇਰਾ, ਬੈਕ ਸਾਈਡ ਤੇ ਫਿਰ ਇਹਦੇ ਡਿਜ਼ਾਈਨ।
ਲੈਂਥ ਵੀ ਇਹਨਾਂ ਦੀ ਜਿਹੜੀ ਜੇ 42 ਤੱਕ ਰੈਡੀ ਹੋ ਜਾਂਦੀ ਜੇ, ਲੈਂਥ ਦੀ ਵੀ ਕੋਈ ਪ੍ਰੋਬਲਮ ਨਹੀਂ ਗੀ ਇਹਨਾਂ ਦੀ।
ਅੱਜ ਕੱਲ੍ਹ ਸ਼ਾਰਟ ਹੀ ਚੱਲਦੀਆਂ।
ਇਹ ਤਾਂ ਤੁਸੀਂ ਕੋਟ ਸੈੱਟ ਵੀ ਬਣਾ ਸਕਦੇ ਜੇ ਬੜੇ ਅਰਾਮ ਨਾਲ ਕਾਟਨ ਦਾ।
ਕੋਟ ਸੈੱਟ ਬਣਾਓ, ਫਰੋਕ ਬਣਾਓ, ਸੂਟ ਬਣਾਓ, ਜੋ ਮਰਜ਼ੀ ਬਣਾਓ।
ਜੋ ਮਰਜ਼ੀ ਤਿਆਰ ਕਰਾ ਲਓ, ਬਣ ਜਾਂਦਾ।
ਨਾਲ ਦੇ ਪਲੇਨ ਬਾਟਮ ਗਾਜਰੀ ਕਲਰ ਦੀ।
ਹਾਂਜੀ, ਇਹ ਆ ਗਏ ਜੇ ਪਾਕਿਸਤਾਨੀ ਪ੍ਰਿੰਟ, ਪਾਕਿਸਤਾਨੀ ਸੂਟ, ਬਹੁਤ ਹੀ ਸੋਹਣੇ ਤੇ ਬੜੇ ਘੈਂਟ ਜੇ ਪ੍ਰਿੰਟ ਜੇ।
ਆਹ ਦਾ ਪੂਰਾ ਫਰੰਟ,
ਰੇਟ ਵੀ ਇਹਨਾਂ ਦੇ ਕਮਾਲ ਹੀ ਹੋਣ ਵਾਲੇ ਜੇ।
ਪੂਰਾ ਫਰੰਟ।
ਇੱਕ ਸੈਕਿੰਡ, ਮੈਂ ਲਾਗੋਂ ਦਿਖਾ ਦਾਂ। ਪ੍ਰਿੰਟ ਵੇਖੋ ਕਿੰਨਾ ਪਿਆਰਾ ਜੇ, ਬਹੁਤ ਹੀ ਸੋਹਣਾ ਪ੍ਰਿੰਟ ਜੇ, ਬਹੁਤ ਹੀ ਸੋਹਣਾ ਕੱਪੜਾ।
ਕੱਪੜਾ ਬੜਾ ਸੋਹਣਾ, ਸੌਫਟ ਕੱਪੜਾ।
ਪਿਛਲੀ ਵਾਰੀ ਵੀ ਇਹ ਬੜੇ ਆਪਾਂ ਸੂਟ ਸੇਲ ਕੀਤੇ ਸੀਗੇ ਤੇ ਕੋਈ ਕੰਪਲੇਂਟ ਨਹੀਂ ਆਈ ਬਾਬੇ ਦੀ ਕਿਰਪਾ ਨਾਲ ਇਹਨਾਂ ਦੀ ਵੀ। ਬੈਕ ਸਾਈਡ ਦਿਖਾ ਦੇ।
ਮੈਂ ਕਿਹਾ ਸਹੀ ਕੋਈ ਗੱਲ ਦੱਸਾਂ, ਇਹਨੂੰ ਪ੍ਰੈਸ ਕਰਨ ਦੀ ਲੋੜ ਨਹੀਂ ਪੈਣੀ।
ਆ ਲਓ ਜੀ,
ਆਹ ਦੀ ਬੈਕ ਸਾਈਡ, ਆਹ ਨਾ ਬਾਹਾਂ ਤੇ
ਆ ਇਹਦੀ ਫਰੰਟ ਸਾਈਡ ਜੇ, ਇਹਦੇ ਨਾਲ ਬਾਟਮ ਹੈਗੀ ਜੇ ਵਾਈਨ ਕਲਰ ਦੀ,
ਵਾਈਨ ਕਲਰ ਦੀ ਪਲੇਨ ਬਾਟਮ। ਬਹੁਤ ਸੋਹਣਾ ਸੂਟ ਆ।
ਪਲੇਨ ਬਾਟਮ। ਚਲੋ ਜੀ, ਨੈਕਸਟ। ਆ ਲਓ ਜੀ, ਅੱਗੇ ਬਾਟਮ ਆ ਗਈ ਡਾਰਕ ਕਾਫੀ ਕਲਰ ਦੀ।
ਡਿਜ਼ਾਈਨ ਸੇਮ ਹੀ ਆਊਗਾ।
ਹਾਂ, ਬੇਸ ਥੋੜਾ ਥੋੜਾ ਇਹਦੇ ਵਿੱਚ ਡਾਰਕ ਕਾਫੀ ਆ ਜਾਊਗਾ। ਜਿੱਦਾਂ ਆਹ ਚੀਜ਼ਾਂ ਜਿਹੜੀਆਂ ਆ ਇਹ ਆ ਜਾਣਗੀਆਂ ਡਾਰਕ, ਇਹਦੇ ਥੱਲੇ ਬੇਸ ਜਿਹੜਾ ਆ ਉਹ ਡਾਰਕ ਆ ਜਾਊਗਾ, ਬਾਕੀ ਸੇਮ ਡਿਜ਼ਾਈਨ।
ਡਾਰਕ ਪ੍ਰਿੰਟ ਬਹੁਤ ਸੋਹਣਾ, ਪ੍ਰਿੰਟ ਬਹੁਤ ਸੋਹਣਾ ਬਣਿਆ ਇਹਦੇ ਵਿੱਚ, ਡਿਜ਼ਾਈਨ ਵੀ ਬੜੇ ਸੋਹਣੇ ਬਣਿਆ ਇਹਦੇ ਵਿੱਚ।
ਹਾਂ, ਡਿਜ਼ਾਈਨ ਸੇਮ।
ਦੀ ਬੈਕ ਸਾਈਡ ਵਿਖਾਤਾ,
ਆਹ ਇਹਦੀ ਬੈਕ ਸਾਈਡ ਆ। ਪੂਰੇ ਜਗਦੇ ਪ੍ਰਿੰਟ ਆ, ਘੈਂਟ ਘੈਂਟ ਜਿਹੇ ਪ੍ਰਿੰਟ ਆ ਸਾਰੇ ਹੀ।
ਨਾਲ ਇਹਦੇ ਬਰਾਊਨ ਕਲਰ ਦੀ ਬਾਟਮ।
ਬਾਟਮ, ਹਾਂ। ਤੇ ਇਹ ਵੀ ਸੇਮ ਰੇਂਜ ਜੇ, ਸੇਮ ਰੇਟ ਜੇ। ਦੋ ਸੂਟ ਚੈੱਕ ਕਰੋ, ਦੋ ਮਿਲ ਜਾਣਗੇ ਤੁਹਾਨੂੰ 700 ਦੇ ਤੇ ਸਿੰਗਲ ਜਿਹੜਾ ਜੇ ਉਹ ਤੁਹਾਨੂੰ ਮਿਲ ਜੂਗਾ 400 ਦਾ। ਤੇ ਐਤਕੀ ਜਿੱਦਾਂ ਤੁਹਾਨੂੰ ਪਤਾ ਹੀ ਹੈ ਕਿ ਐਤਕੀ ਕਾਟਨ ਦੇ ਰੇਟ ਜਿਹੜੇ ਨੇ ਥੋੜੇ ਜਿਹੇ ਅਸਮਾਨੀ ਛੂਹਣ ਡਏ ਐਤਕੀ।
ਆ ਗਿਆ ਨੇਵੀ ਬਲੂ ਕਲਰ ਦੀ ਬਾਟਮ ਇਹਦੇ।
ਹਾਂ,
ਬਹੁਤ ਸੋਹਣਾ ਪ੍ਰਿੰਟ ਆ, ਕੱਪੜਾ ਬਹੁਤ ਸੋਹਣਾ, ਗਾਂਹ ਗਰਮੀਆਂ 'ਚ ਪੈਣ ਵਾਲਾ ਕੱਪੜਾ ਨਾ।
ਪੂਰਾ ਪੂਰਾ ਘੈਂਟ ਪੈਣ ਵਾਲਾ ਕੱਪੜਾ, ਘੈਂਟ। ਆਹ ਲਓ ਜੀ, ਆਹ ਕਲਰ ਚੈੱਕ ਕਰੋ ਜੀ, ਇਹਦੀ ਮਹਿੰਦੀਆ ਸ਼ੇਡ,
ਸ਼ਰਟ
ਸਾਰਿਆਂ ਦੀ ਫੇਵਰਟ ਸ਼ੇਡ ਆ ਮਹਿੰਦੀ ਸ਼ੇਡ, ਤੇ ਬਾਟਮ ਇਹਦੇ ਨਾਲ ਮਹਿੰਦੀ ਸ਼ੇਡ ਦੀ।
ਆ ਗਈ ਪਲੇਨ ਇਹਦੀ ਬਾਟਮ ਮਹਿੰਦੀਆ ਕਲਰ ਦੀ।
ਹਾਂਜੀ, ਤੇ
ਚਲੋ ਜੀ, ਪਹਿਲਾ ਹੀ ਕਲਰ ਇਹਦਾ।
ਪਹਿਲਾ ਹੀ ਕਲਰ ਵੇਖੋ ਕਿੰਨਾ ਪਿਆਰਾ ਜੇ, ਘੈਂਟ ਜਿਹਾ ਪ੍ਰਿੰਟ। ਤੇ ਰੇਟ ਇਹਦਾ ਜਿਹੜਾ ਹੈਗਾ ਜੇ ਅੱਜ ਦਾ ਇਹਨਾਂ ਸੂਟਾਂ ਦਾ ਹੈਗਾ ਜੇ ਸਿੰਗਲ 400 ਦਾ, ਤੇ ਦੋ ਸੂਟ ਲੈਂਦੇ ਜੇ ਤੇ ਤੁਹਾਨੂੰ ਮਿਲ ਜਾਣਗੇ 700 ਦੇ ਸ਼ਿਪਿੰਗ ਫ੍ਰੀ ਦੇ ਨਾਲ।
ਹਾਂਜੀ, ਤੇ ਆ ਇਹਦਾ ਆਊਗਾ ਪੂਰਾ ਫਰੰਟ।
ਹਾਂ, ਸਿੰਗਲ ਤੇ ਵੀ ਫ੍ਰੀ ਜੇ, ਦੋਵਾਂ ਤੇ ਫ੍ਰੀ ਜੇ। ਆਹ ਲਓ ਜੀ,
ਆ ਇਹਦਾ ਫਰੰਟ ਆਊਗਾ ਸਾਰਾ
ਫਰੰਟ ਸਾਰਾ ਹੀ ਡਿਜੀਟਲ ਪ੍ਰਿੰਟ ਪਾਕਿਸਤਾਨੀ ਪੂਰਾ ਘੈਂਟ।
ਤੇ ਨਾਲ ਇਹਦੀਆਂ ਆ ਬਾਵਾਂ।
ਹਾਂਜੀ, ਆਹ ਬਾਹਾਂ ਦਾ ਡਿਜ਼ਾਈਨ, ਇਹਦੀ ਬੈਕ ਵੀ ਪ੍ਰਿੰਟਡ।
ਬੈਕ ਸਾਈਡ ਆਊਗੀ, ਉਹ ਆਊਗੀ ਪ੍ਰਿੰਟਡ।
ਸਾਰੀ ਪ੍ਰਿੰਟਡ ਤੇ ਲੈਂਥ ਜਿਹੜੀ ਇਹਦੀ ਹੈਗੀ ਜੇ 42 44 ਲੈਂਥ ਰੈਡੀ ਹੋ ਜਾਂਦੀ ਜੀ ਇਹਨਾਂ ਦੀ।
ਇੰਨੀ ਬੜੀ ਹੁੰਦੀ ਆ।
ਨਾਲ ਪਲੇਨ ਬਾਟਮ ਹੈ।
ਤੇ ਨਾਲ ਬਰਾਊਨ ਕਲਰ ਦੀ।
ਬਾਟਮ ਹੈਗੀ ਜੇ ਪਲੇਨ ਕਲਰ ਦੀ। ਹਾਂ, ਤੇ ਬਹੁਤ ਸੋਹਣੀ ਬਾਟਮ ਦੇ ਨਾਲ ਕੰਟਰਾਸਟ ਬਹੁਤ ਪਿਆਰੇ ਜੇ ਤੇ ਸਾਰੇ ਪ੍ਰਿੰਟ ਵੱਖਰੇ ਵੱਖਰੇ ਆਉਣਗੇ ਜੇ ਅੱਜ ਤੁਹਾਡੇ ਕੋਲ।
ਅੱਗੇ ਆ ਗਿਆ ਮੂੰਗੀਆ ਕਲਰ।
ਇਹਦੇ ਸੇਮ ਇੱਕ ਪ੍ਰਿੰਟ ਦੇ ਚਾਰ ਸੂਟ ਮਿਲਣਗੇ ਤੁਹਾਨੂੰ।
ਕਲਰ ਵੱਖ ਵੱਖ।
ਕਲਰ ਚੇਂਜ ਹੋਣਗੇ।
ਹਾਂ, ਆ ਲਓ ਜੀ, ਆ ਵੀ ਪ੍ਰਿੰਟ ਆ ਗਿਆ ਸੇਮ।
ਇਹ ਅੱਗੇ ਆ ਗਿਆ
ਤੇ ਕਲਰ ਆ ਗਿਆ ਮੂੰਗੀਆ ਮਹਿੰਦੀ ਸ਼ੇਡ।
ਆਹ ਬਾਹਾਂ।
ਪ੍ਰਿੰਟ ਬਹੁਤ ਹੀ ਪਿਆਰੇ ਜੇ, ਸੂਟ ਬਹੁਤੇ ਸੋਹਣੇ ਜੇ।
ਡਿਜ਼ਾਈਨ ਸੇਮ ਸੇਮ।
ਬਹੁਤੇ ਸੋਹਣਾ।
ਬਹੁਤਾ ਸੋਹਣਾ।
ਬਿਨਾਂ ਦੁਪੱਟੇ ਤੋਂ ਜੇ ਸਿੰਗਲ ਸੂਟ ਦਾ ਰੇਟ ਹੈਗਾ ਜੇ 400 ਰੁਪਈਆ। ਦੋ ਸੂਟ ਲੈਂਦੇ ਜੇ ਤੇ ਤੁਹਾਨੂੰ ਮਿਲ ਜਾਣਗੇ 700 ਰੁਪਈਏ ਦੇ ਸ਼ਿਪਿੰਗ ਫ੍ਰੀ ਦੇ ਨਾਲ।
ਅੱਗੇ ਆ ਗਿਆ ਪਰਪਲ ਕਲਰ।
ਹਾਂਜੀ, ਕਲਰ ਸਾਰੇ ਬੜੇ ਘੈਂਟ ਜੇ, ਸਾਰੇ ਬਹੁਤ ਸੋਹਣੇ ਕਲਰ ਜੇ। ਬਾਟਮ ਪਲੇਨ ਜੇ ਇਹਨਾਂ ਦੇ ਨਾਲ, 2.5 2.5 ਮੀਟਰ ਦੀ ਕੱਟ ਜੇ।
ਇਹਦਾ ਸੂਟ ਬਣਾਓ, ਪਲਾਜ਼ੋ ਬਣਾਓ, ਫਰੋਕ ਨਹੀਂ, ਫਰੋਕ ਨਹੀਂ ਬਣਨੀ ਇਹਦੀ।
ਫਰੋਕ ਨਹੀਂ ਬਣਨੀ।
ਫਰੋਕ ਨਹੀਂ ਬਣਨੀ,
ਪਾਕਿਸਤਾਨੀ ਸੂਟ ਬਣਾ ਲਓ ਇਹਦੇ, ਜਿਹੜੇ ਖੁੱਲੇ ਖੁੱਲੇ ਚੱਲਦੇ, ਕੋਟ ਸੈੱਟ ਵੀ ਬਣ ਜਾਂਦਾ ਜੀ ਇਹਨਾਂ
ਕੋਟ ਸੈੱਟ ਬਣ ਜਾਂਦਾ।
ਦਾ। ਆ ਲਓ ਜੀ, ਆ ਗਈ ਬਾਟਮ ਇਹਨਾਂ ਬਲੂ ਕਲਰ ਦੀ।
ਹਾਂ, ਨੇਵੀ ਬਲੂ ਕਲਰ ਦੀ। ਬਹੁਤ ਸੋਹਣਾ ਸੂਟ, ਕਲਰ ਬੜਾ ਸੋਹਣਾ।
ਹੁਣ ਦੂਜਾ ਡਿਜ਼ਾਈਨ।
ਆ ਲਓ ਜੀ, ਇਹ ਆ ਗਿਆ ਦੂਜਾ ਡਿਜ਼ਾਈਨ। ਇਹਦੇ ਵਿੱਚ ਵੀ ਆ ਜਾਣਗੇ ਚਾਰ ਕਲਰ।
ਡਿਜ਼ਾਈਨ ਹੀ ਸੀਗੇ ਚਾਰ।
ਚਾਰ ਕਲਰ ਸੀਗੇ।
ਚਾਰ ਕਲਰ ਹੀ ਡਿਜ਼ਾਈਨ।
ਡਿਜ਼ਾਈਨ ਇਹਦੇ ਵਿੱਚ ਵੀ ਚਾਰ ਕਲਰ ਮਿਲ ਜਾਣਗੇ ਤੁਹਾਨੂੰ, ਡਿਜ਼ਾਈਨ ਸੇਮ।
ਫਰੰਟ ਬਣਿਆ ਤੇ ਆ ਨਾਲ ਦੇ ਬਾਹਾਂ।
ਹਾਂ, ਬਾਟਮ ਆ ਗਈ ਇਹਦੇ ਨਾਲ ਕਾਫੀ ਕਲਰ ਦੀ।
ਕਾਫੀ ਕਲਰ ਦੀ ਬਾਟਮ।
ਇਹਦੀ ਬੈਕ ਸਾਈਡ ਦਿਖਾ ਦੇ ਇੱਕ ਮਿੰਟ, ਇਹਦੀ ਬੈਕ ਸਾਈਡ ਦਿਖਾ ਦੇ।
ਇਹ ਬੈਕ ਸਾਈਡ ਆਊਗੀ।
ਆ ਆਊਗੀ ਬੈਕ ਸਾਈਡ ਇਹਦੀ। ਸਾਰੇ ਸੂਟਾਂ ਦੀ ਇਦਾਂ ਦੀ ਬੈਕ ਪ੍ਰਿੰਟਡ ਆਊਗੀ ਸਾਰੀ। ਹਲੋ ਜੀ, ਨੈਕਸਟ ਦਿਖਾ ਦਿਓ।
ਬੜਾ ਸੌਫਟ ਹੈ।
ਬਹੁਤ ਪਿਆਰਾ ਕੱਪੜਾ ਜੇ, ਕੰਪਲੇਂਟ ਕੋਈ ਨਹੀਂ ਜੇ, ਰੇਂਜ ਸਸਤੀ ਜੇ, ਕੁਆਲਿਟੀ ਘੈਂਟ ਜੇ। ਆ ਲਓ ਜੀ, ਫੇਰ ਆ ਗਈ ਮਹਿੰਦੀ ਸ਼ੇਡ। ਇਸੇ ਪ੍ਰਿੰਟ ਦੇ ਵਿੱਚ ਤੁਹਾਨੂੰ ਹੁਣ ਮਿਲਣਗੇ ਚਾਰ ਕਲਰ। ਇੱਕ ਇਹ, ਇੱਕ ਪਹਿਲਾਂ ਆਪਾਂ ਤੁਹਾਨੂੰ ਦੇ ਦਿੱਤਾ, ਦੂਜਾ ਮਹਿੰਦੀ ਸ਼ੇਡ ਆ ਗਈ, ਬਾਟਮ ਪਲੇਨ ਆ ਗਈ ਇਹਦੇ ਨਾਲ। ਕਾਟਨ ਦੀ ਬਾਟਮ ਜੇ, ਕਾਟਨ ਦੀ ਹੀ ਸ਼ਰਟ ਜੇ।
ਮਹਿੰਦੀਆ ਕਲਰ ਆ ਸੂਟ ਦਾ ਤੇ ਮਹਿੰਦੀਆ ਕਲਰ ਦੀ ਬਾਟਮ। ਅੱਗੇ ਆ ਗਿਆ blue colour.
Blue colour, design print ਬਹੁਤ ਸੋਹਣਾ।
Plain bottom.
Bottom plain, same back side ਵੀ ਇਦਾਂ ਹੀ ਬਿਨਾਂ ਦੁਪੱਟੇ ਤੋਂ। 400 ਦਾ ਸੂਟ ਜੇ, 700 ਦੇ ਦੋ ਜੇ।
ਤੇ ਦੋ ਲੈਣ ਚ ਫਾਇਦਾ ਜੀ।
ਹਾਂ, ਫਾਇਦਾ ਜੀ।
ਫਾਇਦਾ ਵਾ।
ਦੋ ਲੈਣ ਜ਼ਿਆਦਾ ਫਾਇਦਾ ਜੀ।
ਕੀ ਹੈਗਾ?
ਮੇਰੇ ਗਾਣੇ ਗਾਣੇ।
ਚਲੋ ਜੀ, ਅਸੀਂ ਉਹ ਪਹਿਲਾਂ ਵਾਂਗੂ ਫੇਰ ਕਮਲ ਕੁੱਦਣ ਡੈ ਪਏ ਜਿੱਦਾਂ ਸ਼ੁਰੂ ਸ਼ੁਰੂ ਚ ਕਰਦੇ ਹੁੰਦੇ ਹਾਂ। ਲਓ ਜੀ, ਵੀਡੀਓ, ਸੌਰੀ, ਵੀਡੀਓ ਕਹਿੰਦਾ, ਸੂਟ ਆ ਗਿਆ ਬਹੁਤ ਸੋਹਣਾ, ਬੜਾ ਘੈਂਟ।
ਸੂਟ ਆ ਗਿਆ ਜੀ।
ਇਹ ਚੌਥਾ ਰੰਗ ਉਹਦੇ ਵਿੱਚ।
ਤੇ ਇਦਾਂ ਹੀ ਅਸੀਂ ਹੱਸਦੇ ਖੇਡਦੇ ਤੁਹਾਡੇ ਨਾਲ ਵੀਡੀਓ ਬਣਾਉਂਦੇ ਰਵਾਂਗੇ, ਸੂਟ ਲੈ ਕੇ ਆਉਂਦੇ ਰਵਾਂਗੇ। ਚੈੱਕ ਕਰਦੇ ਰਹੋ ਵੀਡੀਓ ਸਾਡੀ।
ਵੀਰ ਜੀ, ਆ ਉਹ ਕਹਿੰਦੇ ਬਤਾਊ, ਬੈਂਗਣੀ ਬੈਂਗਣੀ
ਬਤਾਊਂ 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 ਬਤਾਊਂ, ਬੈਂਗਣੀ, ਹਾਂ, ਬੈਂਗਣੀ ਸ਼ੇਡ ਹੈ, ਲਾਈਟ ਬੈਂਗਣੀ ਸ਼ੇਡ।
ਬੈਂਗਣੀ ਕਲਰ ਹੈ।
ਸੂਟ ਬਹੁਤ ਸੋਹਣਾ, ਪ੍ਰਿੰਟ ਬੜਾ ਘੈਂਟ ਜੇ। ਇੱਕ ਨਾਲ ਦੇ ਚਾਰ ਚਾਰ ਆਪਣੇ ਕੋਲ ਡਿਜ਼ਾਈਨ ਜਿਹੜੇ ਜੇ ਉਹ ਮਿਲ ਜਾਣਗੇ ਤੁਹਾਨੂੰ। ਆ ਲਓ ਜੀ, ਆ ਵੀ ਪ੍ਰਿੰਟ ਜਿਹੜਾ ਜੇ, ਆ ਵੀ ਡਿਜ਼ਾਈਨ ਤੁਸੀਂ ਵੇਖ ਸਕਦੇ ਜੇ।
ਹਾਂ, ਇਹ ਹੁਣ ਗਾਂਹ ਗਰਮੀਆਂ ਚ ਆਪਾਂ ਇਹੋ ਜਿਹੇ ਸੂਟ ਹੀ ਪਾਉਣੇ ਆ।
ਬਹੁਤ ਬਿਨਾਂ ਲਾਈਨਿੰਗ ਤੋਂ ਬਣਦੇ ਜੇ, ਪ੍ਰੈਸ ਵੀ ਨਹੀਂ ਜੇ ਕਰਨ ਦੀ ਲੋੜ ਨੂੰ।
ਨਹੀਂ ਲੋੜ ਪੈਂਦੀ, ਧੋ ਕੇ ਇਦਾਂ ਹੀ ਸੁਕਾ ਕੇ ਪਾਓ ਤੇ ਸੁਕਾ ਸੁੱਕ ਜਾਣਾ।
ਹੋਰ ਦੱਸੋ, ਧੋ ਕੇ ਇਹਨੂੰ ਝਾੜੋ, ਝਾੜੇ ਸੁੱਕ ਜਾਣਾ।
ਗਰਮੀ ਦੇ ਝਾੜੇ ਸੁੱਕ ਜਾਂਦੇ ਆ।
ਤੇ ਸੋਹਣੇ ਸੋਹਣੇ ਸੂਟ ਜੇ, ਸਸਤੀ ਸਸਤੀ ਰੇਂਜ।
ਆਹ ਡਿਜ਼ਾਈਨ ਫੇਰ ਚੇਂਜ ਹੋ ਗਿਆ ਅੱਗੇ।
ਹਾਂ, ਉਹੀ ਇੱਕ ਡਿਜ਼ਾਈਨ ਦੇ ਵਿੱਚ ਚਾਰ ਚਾਰ ਕਲਰ ਆ ਜਾਣਗੇ।
ਇਹਦੀ ਬੈਕ ਸਾਈਡ ਵਿਖਾ ਦਈਏ।
ਆ ਲਓ ਜੀ, ਹਾਂ, ਇਹਦੀ ਬੈਕ ਸਾਈਡ ਵੀ ਬਹੁਤ ਸੋਹਣੀ ਬਣੀ ਇਹਦੀ ਤਾਂ।
ਆਹ ਦੀ ਬੈਕ ਸਾਈਡ।
ਲਓ ਜੀ, ਪਲੇਨ ਬਾਟਮ ਬਿਨਾਂ ਦੁਪੱਟੇ ਤੋਂ, ਰੇਟ ਹੈਗਾ ਜੇ 400 ਤੇ ਦੋ ਸੂਟ 700।
ਚਲੋ, ਅੱਗੇ ਆ ਗਿਆ ਫੇਰ ਕਾਫੀ ਸ਼ੇਡ।
ਲਓ ਜੀ, ਅੱਗੇ ਆ ਗਿਆ ਕਾਫੀ ਸ਼ੇਡ, ਪ੍ਰਿੰਟ ਬਹੁਤ ਸੋਹਣਾ ਘੈਂਟ ਤੇ ਸੇਮ ਹੀ ਉਦਾਂ ਹੀ ਆ ਜਾਊਗਾ ਸਾਰਾ ਕੁਝ, ਡਿਟੋ ਡਿਟੇਲ।
ਇਹਦਾ ਪਲੇਨ ਬਾਟਮ।
ਇਹਦੀ ਵੀਡੀਓ ਸਾਰੀ ਜਿਹੜੀ ਆ ਚੈੱਕ ਕਰੋ।
ਇਹ ਤੀਜਾ ਪ੍ਰਿੰਟ ਆ ਗਿਆ ਇਹਦੇ ਵਿੱਚ।
ਹਾਂਜੀ ਹਾਂਜੀ,
ਤੀਜਾ ਪ੍ਰਿੰਟ ਆ ਗਿਆ ਤੇ ਤੀਜਾ ਹੀ ਇਹਦਾ ਸੂਟ।
ਇਹ ਤੁਹਾਨੂੰ ਸਾਰੇ ਜਿਹੜੇ ਜੇ ਫ੍ਰੀ ਸ਼ਿਪਿੰਗ ਦੇ ਨਾਲ ਮਿਲ ਜਾਣਗੇ ਜੇ, ਪੇਮੈਂਟ ਔਨ।
ਆ ਨੇਵੀ ਬਲੂ ਕਲਰ ਆ,
ਹਾਂਜੀ ਹਾਂਜੀ, ਨੇਵੀ ਬਲੂ ਕਲਰ।
400 ਦਾ ਇੱਕ, 700 ਦੇ ਦੋ, ਸ਼ਿਪਿੰਗ ਦੋਵਾਂ ਦਾ ਫ੍ਰੀ, ਭਾਵੇਂ ਇੱਕ ਲਓ ਤੇ ਭਾਵੇਂ
ਹਾਂਜੀ, ਆਹ ਕਲਰ ਜਿਹੜਾ ਆਪਾਂ ਬਹੁਤ ਜ਼ਿਆਦਾ ਡਿਮਾਂਡ 'ਚ ਆ ਇਸ ਟਾਈਮ ਤੇ।
ਇਹਦੇ।
ਮਹਿੰਦੀਆ ਕਲਰ।
ਹਾਂ, ਬੜੇ ਆਰਡਰ ਪਹਿਲੇ ਡਿਜ਼ਾਈਨ ਦੇ ਪੈਂਡਿੰਗ ਪਏ ਆ।
ਸਾਡੇ ਪੈਂਡਿੰਗ ਵੀ ਬੜੇ ਪਏ, ਪੈਂਡਿੰਗ ਪਏ।
ਅੱਜ ਆਪਾਂ ਪੂਰਾ ਭਰ ਕੇ ਸਟਾਕ ਲੈਣ ਦਾ, ਪੈਂਡਿੰਗ ਸਾਰੇ ਕਲੀਅਰ ਕਰ ਦੇਣੇ ਆ।
ਇਹ ਕੱਲ੍ਹ ਸਾਰੇ ਸਾਡੇ ਲਾਈਵ 'ਚ ਬੁੱਕ ਹੋ ਗਏ ਸੀ।
ਤੇ ਜਿੰਨੇ ਮਰਜ਼ੀ ਲਓ ਅੱਜ।
ਹਾਂਜੀ, ਇਹਦੀ ਵੀਡੀਓ ਨਹੀਂ ਪਾਈ ਗਈ।
ਇਹਦੀ ਵੀਡੀਓ ਪਾਈ, ਲਾਈਵ 'ਚ ਸਾਰੇ ਬੁੱਕ ਹੋ ਗਏ।
ਆਹ ਸੀਗਾ ਉਹ ਪ੍ਰਿੰਟ, ਆਹ ਡਿਜ਼ਾਈਨ ਸੀ ਨਾ,
ਹਾਂ, ਆਹ ਡਿਜ਼ਾਈਨ
ਆਹ ਵਾਲਾ
ਆਹ ਡਿਜ਼ਾਈਨ ਸੀਗਾ। ਇਹ ਦੁਬਾਰੇ ਆ ਗਿਆ ਜੇ ਰਿਪੀਟ ਤੇ ਆਪਣੇ ਕੋਲ।
ਆ, ਚੌਥਾ ਡਿਜ਼ਾਈਨ ਆ ਗਿਆ ਜੀ।
ਚੌਥਾ ਡਿਜ਼ਾਈਨ
ਹਾਂਜੀ, ਇਹਦੇ ਵਿੱਚ ਆ ਵੇਖੋ, ਹੋਰ ਵੀ ਆਪਣੇ ਕੋਲ ਆ ਵੇਖੋ ਸਾਰੇ ਪਏ ਨੇ, ਸਾਰੇ ਇਹਦੇ ਸੈੱਟ ਬੱਝੇ ਪਏ।
ਇਹਦੇ ਪਏ ਪੈਂਡਿੰਗ ਵਾਲੇ ਹੀ ਨੇ।
ਇਹ ਸਾਰੇ ਪੈਂਡਿੰਗ ਵਾਲੇ ਕਲੀਅਰ ਕਰਨੇ ਆਪਾਂ। ਨਵੇਂ ਵੀ ਬੁੱਕ ਕਰੋ, ਜਿੰਨੇ ਮਰਜ਼ੀ ਮਿਲ ਜਾਣਗੇ, ਟੈਨਸ਼ਨ ਹੀ ਕੋਈ ਨਹੀਂ ਗੀ ਇਹਨਾਂ ਦੇ ਵਿੱਚ।
ਆਏਗਾ ਬਲੂ ਕਲਰ।
ਹਾਂਜੀ, ਇਹਦੀ ਬਾਟਮ ਨਾਲ ਇਹਦੀ ਵੀਡੀਓ ਤੁਸੀਂ ਵੇਖ ਲਈ, ਅੱਗੇ ਵੀ ਆਪਾਂ ਪਾਈ ਸੀਗੀ। ਵੀਡੀਓ ਨਹੀਂ ਸੱਚ ਪਾਈ ਤਾਂ ਲਾਈਵ ਹੀ ਪਾਇਆ ਸੀ, ਵੀਡੀਓ ਨਹੀਂ ਪਈ ਇਹਦੀ।
ਇਹਦਾ ਲਾਈਵ ਹੀ ਪਿਆ, ਵੀਡੀਓ ਨਹੀਂ ਪਾਈ ਇਹ ਲਾਈਵ ਹੀ ਬੁੱਕ ਹੋ ਗਏ ਸਾਰੇ।
ਹਾਂਜੀ, ਤੇ ਆ ਇਹਦਾ ਦੂਜਾ ਡਿਜ਼ਾਈਨ, ਦੂਜਾ ਕਲਰ ਜੇ, ਡਿਜ਼ਾਈਨ ਸੇਮ ਹੈ।
ਵੀ ਕਲਰ ਸਾਰਿਆਂ ਦੇ ਇੱਕੋ ਜਿਹੇ, ਸੇਮ ਸੇਮ ਹੀ ਆ, ਚਾਰ ਚਾਰ ਕਲਰ ਸਾਰਿਆਂ ਦੇ।
ਹਾਂ, ਇੱਕ ਡਿਜ਼ਾਈਨ 'ਚ ਚਾਰ ਕਲਰ ਨੇ, ਬਾਟਮ ਸਾਰਿਆਂ ਦੇ ਨਾਲ ਚੇਂਜ, ਕਲਰ ਚੇਂਜ।
ਹਾਂ, ਚਾਰ ਚਾਰ ਕਲਰ ਹੈ। ਚੇਂਜ ਆਏਗਾ ਫਿਰ ਬੈਂਗਣੀ ਸ਼ੇਡ।
ਹਾਂਜੀ, ਬਿਨਾਂ ਦੁਪੱਟੇ ਤੋਂ।
ਅੱਗੇ ਫਿਰ ਆ ਗਿਆ ਮਹਿੰਦੀਆ ਕਲਰ।
ਮਹਿੰਦੀਆ, ਮਹਿੰਦੀਆ ਦੇ ਆਰਡਰ ਬਹੁਤ ਪੈਂਡਿੰਗ ਹੀ ਗਏ, ਇਹ ਵੀ ਆਪਾਂ ਸਾਰੇ ਕਲੀਅਰ ਕਰ ਦੇਣੇ।
ਤੇ ਜਿੰਨੇ ਮਰਜ਼ੀ ਲਓ, ਮਹਿੰਦੀਆ ਲਓ, ਬਲੂ, ਨੇਵੀ ਬਲੂ ਲਓ।
ਕਵਲ ਜੀ, ਤੁਸੀਂ ਪ੍ਰੈਸ ਨਹੀਂ ਕਰਦੇ, ਕਿੰਨੇ ਖੁਸ਼
ਨਾ ਕਰਨ ਤੇ ਕਿੰਨੇ ਖੁਸ਼ ਹੁੰਦੇ।
ਚਲੋ, ਇਹ ਤਾਂ ਸਾਰਿਆਂ ਨੂੰ ਪਤਾ ਤਾਂ।
ਤੇ ਕਿੰਨੇ ਖੁਸ਼।
ਹਾਂ, ਆਹ ਕਲਰ ਦੇ ਆਰਡਰ ਪੈਂਡਿੰਗ ਹੀ ਆਪਣੇ, ਇਹ ਵੀ ਆਪਾਂ ਸਾਰੇ ਕਲੀਅਰ ਕਰ ਦਿੰਦੇ ਆ। ਇਹ ਹੈਗੀ ਮਹਿੰਦੀਆ ਸ਼ੇਡ, ਮੂੰਗੀਆ ਸ਼ੇਡ। ਬਹੁਤ ਸੋਹਣਾ ਸੂਟ ਜੇ, ਬਹੁਤ ਘੈਂਟ ਜੇ।
ਲਓ ਜੀ, ਅੱਗੇ ਆ ਗਈ ਕਾਫੀ।
ਆ ਗਿਆ ਕਾਫੀ ਤੇ ਲਾਸਟ।
ਹਾਂ, ਲਾਸਟ ਸੂਟ ਜੇ ਕਾਫੀ ਕਲਰ, ਘੈਂਟ ਪ੍ਰਿੰਟ, ਘੈਂਟ ਡਿਜ਼ਾਈਨ, ਬਹੁਤ ਸੋਹਣਾ ਸੂਟ ਜੇ।
ਹਾਂਜੀ,
ਤੇ ਇਹ ਸਾਰੇ ਸੂਟ ਆਪਣੇ ਕੋਲ ਆ ਗਏ ਸੀ ਜੇ ਕਾਟਨ ਦੇ, ਸ਼ਿਪਿੰਗ ਫ੍ਰੀ ਦੇ ਨਾਲ।
ਕਾਫੀ ਕਲਰ ਦਾ।
ਦੋ ਸੂਟ 700 ਦੇ, ਸਿੰਗਲ 400 ਦਾ, ਸ਼ਿਪਿੰਗ ਫ੍ਰੀ ਦੇ ਨਾਲ।
ਮਿਹਰਬਾਨੀ।
ਇਹ ਹੀਗੇ ਆਪਣੇ ਕੋਲ ਡਿਜੀਟਲ ਪ੍ਰਿੰਟ ਸੂਟ ਕਾਟਨ ਦੇ। ਤੇ ਬਾਕੀ ਮੈਂ ਜ਼ਿਆਦਾ ਵੀਡੀਓ ਤੇ ਲੰਮੀ ਨਹੀਂ ਪਾਉਂਗਾ, ਪਰ ਮੈਂ ਛੋਟੀ ਜਿਹੀ ਗੱਲ ਇੰਨੀ ਕਹਿ ਦੂੰਗਾ ਕਿ ਆਪਾਂ ਪਿਛਲੀ ਵਾਰੀ ਇੱਥੇ ਹੀ ਐਂਡ ਕੀਤੀ ਸੀ ਕਾਟਨ, ਚੇਤਾ ਨਾ?
ਹਾਂਜੀ,
ਪਿਛਲੀ ਵਾਰੀ ਆਹ ਕਾਟਨ ਆਪਾਂ ਇੱਥੇ ਐਂਡ ਕੀਤੀ ਸੀ ਤੇ ਐਤਕੀ ਇੱਥੋਂ ਸਟਾਰਟ ਕਰਤੀ ਜਦੋਂ ਸੀਜ਼ਨ ਖਤਮ ਹੋਇਆ ਸੀ ਨਾ, ਤੇ ਇਹੋ ਸੂਟ, ਇਹੋ ਕਾਟਨ ਜਿਹੜੀ ਸੀ ਆਪਾਂ ਇੱਥੇ ਐਂਡ ਕੀਤੀ ਸੀ, ਐਤਕੀ ਸ਼ੁਰੂ ਵੀ ਉੱਥੋਂ ਹੀ ਕਰਤੀ ਅਸੀਂ।
ਇਹ ਤਾਂ ਸ਼ੁਰੂ ਕਰ ਲਿਆ।
ਤੇ ਸੋ ਸ਼ੁਰੂਆਤ ਹੋ ਗਈ ਆ।
ਹੁਣ ਹੋ ਗਈ ਸ਼ੁਰੂਆਤ।
ਸਸਤੀ ਰੇਂਜ ਜੇ, ਕੁਆਲਿਟੀ ਘੈਂਟ ਜੇ, ਇਹ ਗਰੰਟੀ ਆ। ਜੇ ਕਿਸੇ ਨੂੰ ਕੋਈ ਸ਼ੱਕ ਕੋਈ ਲੱਗਦਾ ਹੋਵੇ ਤੇ ਇੱਕ ਸੂਟ ਮੰਗਾ ਕੇ ਵੇਖ ਲਓ। 3 3.5
ਆ ਤਾਂ ਸ਼ੱਕ ਕਰ ਲਓ ਆਪਣਾ, ਫਿਰ ਗਾਂਹ ਸ਼ਾਪਿੰਗ ਹੋਰ ਕਰਿਓ।
350, 400 ਰੁਪਈਏ ਦੀ ਕਿਹੜੀ ਗੱਲ ਆ, ਗਾਂਹ ਨਾ ਕਰਿਓ।
ਹਾਂ,
ਅਸੀਂ ਤਾਂ ਇਹੋ ਕਵਾਂਗੇ ਵੀ ਜੇ ਤੁਹਾਨੂੰ ਸਾਡੇ ਤੇ ਟਰਸਟ ਨਾ ਰਹੂਗਾ ਤੇ ਬਾਕੀ ਕੋਸ਼ਿਸ਼ ਸਾਡੀ ਇਹ ਕਿ ਟਰਸਟ ਬਣਿਆ ਰਵੇ, ਤੁਸੀਂ ਸਾਡੇ ਨਾਲ ਜੁੜੇ ਰਹੋ।
ਕੱਪੜਾ ਨਹੀਂ ਮਾੜਾ ਹੋਊਗਾ, ਚੀਜ਼ ਵਧੀਆ ਦਵਾਂਗੇ ਤੁਹਾਨੂੰ।
ਹਾਂ, ਦੂਜੀ ਗੱਲ ਇਹ ਜੇ ਕਿ ਪਲੀਜ਼ ਰਿਕੁਐਸਟ ਹੱਥ ਜੋੜ ਕੇ ਸਾਰੀਆਂ ਭੈਣ ਭਰਾਵਾਂ ਨੂੰ ਜੇ ਕਿ ਸਾਡੀ ਚੇਂਜ ਐਕਸਚੇਂਜ ਦੀ ਪਾਲਿਸੀ ਸਾਡੇ ਕੋਲ ਨਹੀਂ ਜੇ ਹੈਗੀ। ਆਪਾਂ ਨਾ ਸੂਟ ਚੇਂਜ ਕਰਦੇ ਜੇ, ਨਾ ਐਕਸਚੇਂਜ ਕਰਦੇ ਜੇ, ਨਾ ਆਨਲਾਈਨ ਤੇ ਨਾ ਆਫਲਾਈਨ। ਦੁਕਾਨ ਤੇ ਵੀ ਅਸੀਂ ਜਿਹੜਾ ਜੇ ਚੇਂਜ ਐਕਸਚੇਂਜ ਨਹੀਂ ਜੇ ਕਰਦੇ। ਜਿਹੜਾ ਸੂਟ ਇੱਕ ਵਾਰੀ ਸੇਲ ਹੋ ਗਿਆ ਉਹ ਕਸਟਮਰ ਦਾ ਆ, ਚੈੱਕ ਕਰਕੇ ਲਓ, ਚੈੱਕ ਕਰਕੇ ਭੇਜਾਂਗੇ।
ਆਹ ਚੈੱਕ ਕਰਕੇ ਪਹਿਲਾਂ ਚੈੱਕ ਕਰਕੇ ਲਓ।
ਪਰਸਨਲ ਸੈਟੀਸਫੈਕਸ਼ਨ ਤੇ ਕਸਟਮਰ ਕਹਦੇ ਮੈਨੂੰ ਕੱਪੜਾ ਨਹੀਂ ਪਸੰਦ ਆਇਆ, ਮੈਨੂੰ ਰੰਗ ਨਹੀਂ ਪਸੰਦ ਆਇਆ, ਉਹ ਪਲੀਜ਼ ਇੱਕ ਵਾਰੀ ਚੰਗੀ ਤਰ੍ਹਾਂ ਚੈੱਕ ਕਰਕੇ ਲਓ। ਜੇ ਕੋਈ ਲਾਗੇ ਨੇੜੇ ਤੇੜੇ ਆਣ ਕੇ ਲੈਣ ਵਾਲਾ ਤਾਂ ਦੁਕਾਨ ਤੇ ਆਣ ਕੇ ਹੱਥੀਂ ਕੱਪੜਾ ਚੈੱਕ ਕਰਕੇ ਲੈ ਕੇ ਜਾਓ, ਅਸੀਂ ਇਹ ਵੀ ਗਾਰੰਟੀ ਦੇਵਾਂਗੇ। ਤੇ ਬਾਕੀ ਆ ਜਾਓ, ਫਿਰ ਮਿਲਦੇ ਤੁਹਾਨੂੰ ਨਵੀਂ ਵੀਡੀਓ 'ਚ, ਨਵੇਂ ਬਲੌਗ ਦੇ ਵਿੱਚ। ਧੰਨਵਾਦ ਸਾਰਿਆਂ ਦਾ, thank you. Channel ਨੂੰ ਕਰ ਲਓ ਸਾਡੇ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ।